ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਸੀਂ retirement ਵਿੱਚ ਇੱਕ ਆਰਾਮਦਾਇਕ ਜ਼ਿੰਦਗੀ ਚਾਹੁੰਦੇ ਹੋ? ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਅਸੀਂ ਗੱਲ ਕਰਾਂਗੇ ਕੈਨੇਡਾ ਵਿੱਚ retirement ਦੀ ਯੋਜਨਾ ਕਿਵੇਂ ਬਣਾਈਏ, ਤਾਂ ਜੋ ਤੁਸੀਂ ਆਪਣੀ retirement ਦੀ ਉਮਰ ਦਾ ਪੂਰਾ ਆਨੰਦ ਲੈ ਸਕੋ। ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਇੱਕ ਸਵਾਲ, retirement ਵਿੱਚ ਤੁਹਾਨੂੰ ਕਿੰਨੀ ਆਮਦਨ ਦੀ ਲੋੜ ਪਵੇਗੀ? ਜ਼ਿਆਦਾਤਰ ਕੈਨੇਡੀਅਨ ਫਾਈਨੈਂਸ਼ੀਅਲ ਮਾਹਿਰਾਂ ਦਾ ਸੁਝਾਅ ਹੈ ਕਿ ਤੁਸੀਂ ਆਪਣੀ retirement ਤੋਂ ਪਹਿਲਾਂ ਦੀ ਆਮਦਨ ਦਾ ਸੱਠ ਤੋਂ ਅੱਸੀ ਪ੍ਰਤੀਸ਼ਤ ਨਿਸ਼ਾਨਾ ਬਣਾਓ। ਇਸ ਦਾ ਮਤਲਬ ਹੈ ਕਿ ਜੇ ਤੁਹਾਡੀ ਆਖਰੀ ਤਨਖਾਹ ਇੱਕ ਲੱਖ ਡਾਲਰ ਸੀ, ਤਾਂ retirement ਵਿੱਚ ਸਾਲਾਨਾ ਸੱਠ ਹਜ਼ਾਰ ਤੋਂ ਅੱਸੀ ਹਜ਼ਾਰ ਡਾਲਰ ਕਮਾਉਣ ਦਾ ਟੀਚਾ ਰੱਖੋ। ਇਹ ਇਸ ਲਈ ਹੈ ਕਿਉਂਕਿ retirement ਵਿੱਚ ਤੁਹਾਡੇ ਕੁਝ ਖਰਚੇ ਘਟ ਜਾਂਦੇ ਹਨ, ਜਿਵੇਂ ਕਿ ਕਮਿਊਟਿੰਗ, ਮਾਰਗੇਜ ਅਤੇ retirement ਬਚਤਾਂ ਲਈ ਯੋਗਦਾਨ। ਇਸ ਨੂੰ ਇਸ ਤਰ੍ਹਾਂ ਸਮਝੋ ਜਿਵੇਂ ਤੁਹਾਡੀ ਕੰਮ ਕਰਨ ਵਾਲੀ ਜ਼ਿੰਦਗੀ ਇੱਕ ਮੈਰਾਥਨ ਹੈ ਅਤੇ retirement ਫਿਨਿਸ਼ ਲਾਈਨ ਹੈ। ਤੁਹਾਨੂੰ ਉਸੇ ਰਫ਼ਤਾਰ ਨਾਲ ਦੌੜਨ ਦੀ ਲੋੜ ਨਹੀਂ ਹੈ, ਪਰ ਤੁਹਾਨੂੰ ਫਿਰ ਵੀ ਲਾਈਫ ਦਾ ਆਨੰਦ ਲੈਣ ਲਈ ਕਾਫੀ ਪੈਸੇ ਦੀ ਲੋੜ ਹੈ। ਕੈਨੇਡਾ ਪੈਨਸ਼ਨ ਪਲਾਨ ਅਤੇ ਓਲਡ ਏਜ ਸਿਕਿਉਰਿਟੀ ਵਰਗੇ ਸਰਕਾਰੀ ਲਾਭ ਬਹੁਤ ਮਹੱਤਵਪੂਰਨ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਉਹਨਾਂ ਨੂੰ ਹੋਰ ਵੀ ਵਧਾ ਸਕਦੇ ਹੋ? ਇੱਕ ਸ਼ਕਤੀਸ਼ਾਲੀ ਰਣਨੀਤੀ ਇਹ ਹੈ ਕਿ ਪੈਂਹਠ ਸਾਲ ਦੀ ਉਮਰ ਤੋਂ ਬਾਅਦ ਇਹਨਾਂ ਭੁਗਤਾਨਾਂ ਨੂੰ ਮੁਲਤਵੀ ਕੀਤਾ ਜਾਵੇ। ਕੈਨੇਡਾ ਪੈਨਸ਼ਨ ਪਲਾਨ ਲਈ ਪੈਂਹਠ ਸਾਲ ਤੋਂ ਬਾਅਦ ਮੁਲਤਵੀ ਕਰਨ ਤੇ ਹਰ ਮਹੀਨੇ ਸੱਤ ਪੁਆਇੰਟ ਸੱਤ ਪਰਸੈਂਟ ਵਧਦਾ ਹੈ। ਇਸ ਦਾ ਮਤਲਬ ਹੈ ਕਿ ਜੇ ਤੁਸੀਂ ਇਸ ਨੂੰ ਪੰਜ ਸਾਲ ਲਈ ਡਿਲੇ ਕਰਦੇ ਹੋ, ਤਾਂ ਤੁਹਾਡਾ ਕੈਨੇਡਾ ਪੈਨਸ਼ਨ ਪਲਾਨ ਬੱਤੀ ਪ੍ਰਤੀਸ਼ਤ ਤੱਕ ਵਧ ਸਕਦਾ ਹੈ। ਇਸੇ ਤਰ੍ਹਾਂ ਓਲਡ ਏਜ ਸਿਕਿਉਰਿਟੀ ਡਿਲੇ ਕਰਨ ਤੇ ਹਰ ਮਹੀਨੇ ਛੇ ਪੁਆਇੰਟ ਸੱਤ ਪਰਸੈਂਟ ਵਧਦਾ ਹੈ ਅਤੇ ਸੱਤਰ ਸਾਲ ਦੀ ਉਮਰ ਤੇ ਤੁਹਾਨੂੰ ਛੱਤੀ ਪ੍ਰਤੀਸ਼ਤ ਤੱਕ ਜ਼ਿਆਦਾ ਆਮਦਨ ਮਿਲ ਸਕਦੀ ਹੈ। ਜੇ ਤੁਸੀਂ ਸਿਹਤਮੰਦ ਹੋ ਅਤੇ ਤੁਹਾਡੇ ਕੋਲ ਆਮਦਨ ਦੇ ਹੋਰ ਸਰੋਤ ਹਨ, ਤਾਂ ਇਹ ਮੁਲਤਵੀ ਕਰਨ ਦੀ ਰਣਨੀਤੀ ਤੁਹਾਡੀਆਂ ਮਹਿੰਗਾਈ ਸੂਚਕ ਆਮਦਨ ਦੇ ਸਰੋਤਾਂ ਨੂੰ ਜ਼ਿੰਦਗੀ ਭਰ ਵਧਾ ਸਕਦੀ ਹੈ। ਇਸ ਨੂੰ ਇਸ ਤਰ੍ਹਾਂ ਸੋਚੋ ਜਿਵੇਂ ਤੁਸੀਂ ਇੱਕ ਬੀਜ ਬੀਜਦੇ ਹੋ। ਜੇ ਤੁਸੀਂ ਫਲ ਕੱਟਣ ਤੋਂ ਪਹਿਲਾਂ ਥੋੜ੍ਹਾ ਹੋਰ ਇੰਤਜ਼ਾਰ ਕਰਦੇ ਹੋ, ਤਾਂ ਫਲ ਬਹੁਤ ਵੱਡਾ ਅਤੇ ਮਿੱਠਾ ਹੋਵੇਗਾ। ਓਲਡ ਏਜ ਸਿਕਿਉਰਿਟੀ ਲਾਭਾਂ ਤੇ ਕਲੌਬੈਕ ਲੱਗ ਸਕਦਾ ਹੈ ਜਦੋਂ ਤੁਹਾਡੀ ਸਾਲਾਨਾ ਆਮਦਨ ਅਠਾਈ ਹਜ਼ਾਰ ਨੌਂ ਸੌ ਸਤਾਨਵੇਂ ਡਾਲਰ ਤੋਂ ਵੱਧ ਜਾਂਦੀ ਹੈ ਅਤੇ ਇੱਕ ਲੱਖ ਅਠਤਾਲੀ ਹਜ਼ਾਰ ਚਾਰ ਸੌ ਇਕੱਤੀ ਡਾਲਰ ਦੀ ਸਾਲਾਨਾ ਆਮਦਨ ਤੇ ਇਹ ਪੂਰੀ ਤਰ੍ਹਾਂ ਅਲੋਪ ਹੋ ਜਾਂਦਾ ਹੈ। ਇਸ ਪ੍ਰਭਾਵ ਨੂੰ ਘੱਟ ਕਰਨ ਲਈ ਕੁਝ ਸਮਾਰਟ ਚਾਲਾਂ ਹਨ। ਟੈਕਸ ਮੁਕਤ ਬੱਚਤ ਖਾਤੇ ਤੋਂ ਪੈਸੇ ਕਢਵਾਉਣ ਨੂੰ ਤਰਜੀਹ ਦਿਓ, ਕਿਉਂਕਿ ਇਹ ਟੈਕਸਯੋਗ ਆਮਦਨ ਵਜੋਂ ਨਹੀਂ ਗਿਣੇ ਜਾਂਦੇ। ਇਸ ਨੂੰ ਇੱਕ ਜਾਦੂਈ ਤਿਜੋਰੀ ਵਾਂਗ ਸਮਝੋ, ਜਿੱਥੋਂ ਪੈਸੇ ਕੱਢਣ ਤੇ ਕੋਈ ਟੈਕਸ ਨਹੀਂ ਲੱਗਦਾ। ਰਜਿਸਟਰਡ retirement ਬਚਤ ਪਲਾਨ ਤੋਂ ਰਣਨੀਤਕ ਤੌਰ ਤੇ ਪੈਸੇ ਕਢਵਾਓ। ਜੀਵਨ ਸਾਥੀ ਨਾਲ ਆਮਦਨ ਸਾਂਝੀ ਕਰੋ, ਇਸ ਨਾਲ ਤੁਹਾਡੀ ਆਮਦਨ ਸੀਮਾ ਦੇ ਅੰਦਰ ਰਹਿਣ ਵਿੱਚ ਮਦਦ ਮਿਲ ਸਕਦੀ ਹੈ। ਟੈਕਸਾਂ ਨੂੰ ਘੱਟ ਕਰਨ ਅਤੇ ਓਲਡ ਏਜ ਸਿਕਿਉਰਿਟੀ ਯੋਗਤਾ ਨੂੰ ਬਰਕਰਾਰ ਰੱਖਣ ਲਈ ਇਹ ਮਹੱਤਵਪੂਰਨ ਹੈ ਕਿ ਤੁਸੀਂ ਆਪਣੇ ਵੱਖ-ਵੱਖ ਖਾਤਿਆਂ ਵਿੱਚੋਂ ਪੈਸੇ ਕਢਵਾਉਣ ਦੀ ਤਰਤੀਬ ਨੂੰ ਅਨੁਕੂਲ ਬਣਾਓ। ਪਹਿਲਾਂ ਗੈਰ ਰਜਿਸਟਰਡ ਖਾਤਿਆਂ ਤੋਂ ਸ਼ੁਰੂ ਕਰੋ, ਫਿਰ ਰਜਿਸਟਰਡ retirement ਬਚਤ ਪਲਾਨ ਤੋਂ ਕਢਵਾਓ, ਪਰ ਬਹੱਤਰ ਸਾਲ ਦੀ ਉਮਰ ਤੇ ਲਾਜ਼ਮੀ ਕਢਵਾਉਣ ਸ਼ੁਰੂ ਹੋਣ ਤੋਂ ਪਹਿਲਾਂ। ਅੰਤ ਵਿੱਚ ਟੈਕਸ ਮੁਕਤ ਬੱਚਤ ਖਾਤੇ ਤੋਂ ਪੈਸੇ ਕਢਵਾਓ। ਇਸ ਨੂੰ ਆਪਣੀ ਵਿੱਤੀ ਖੇਡ ਵਿੱਚ ਸ਼ਤਰੰਜ ਦੀ ਖੇਡ ਵਾਂਗ ਸਮਝੋ, ਜਿੱਥੇ ਤੁਸੀਂ ਆਪਣੀ ਜੇਬ ਵਿੱਚ ਵੱਧ ਤੋਂ ਵੱਧ ਪੈਸੇ ਰੱਖਣ ਲਈ ਸਭ ਤੋਂ ਵਧੀਆ ਚਾਲਾਂ ਚੱਲ ਰਹੇ ਹੋ। ਨਾਲ ਹੀ ਪੈਂਹਠ ਸਾਲ ਦੀ ਉਮਰ ਤੋਂ ਬਾਅਦ ਪੈਨਸ਼ਨ ਆਮਦਨ ਸਾਂਝੀ ਕਰਨ ਦੇ ਮੌਕਿਆਂ ਤੇ ਵੀ ਵਿਚਾਰ ਕਰੋ। ਇਹ ਕਪਲਜ਼ ਨੂੰ ਕੁੱਲ ਟੈਕਸ ਬੋਝ ਨੂੰ ਘਟਾਉਣ ਲਈ ਯੋਗ ਪੈਨਸ਼ਨ ਆਮਦਨ ਦਾ ਪੰਜਾਹ ਪ੍ਰਤੀਸ਼ਤ ਤੱਕ ਸਾਂਝਾ ਕਰਨ ਦੀ ਇਜਾਜ਼ਤ ਦਿੰਦਾ ਹੈ।
ਸੱਚਾਈ ਇਹ ਹੈ ਕਿ ਕੈਨੇਡਾ ਪੈਨਸ਼ਨ ਪਲਾਨ ਅਤੇ ਓਲਡ ਏਜ ਸਿਕਿਉਰਿਟੀ ਵਰਗੇ retirement ਲਾਭ ਜ਼ਿਆਦਾਤਰ ਕੈਨੇਡੀਅਨ ਰਿਟਾਇਰੀਆਂ ਲਈ ਆਰਾਮਦਾਇਕ ਜ਼ਿੰਦਗੀ ਲਈ ਕਾਫੀ ਨਹੀਂ ਹਨ, ਖਾਸ ਕਰਕੇ ਵੱਡੇ ਸ਼ਹਿਰਾਂ ਵਿੱਚ ਮਹਿੰਗੇ ਜੀਵਨ ਲਾਈਫਸਟਾਈਲ ਕਾਰਨ। ਇਸ ਲਈ ਪੈਸਿਵ ਆਮਦਨ ਦੇ ਸਰੋਤਾਂ ਨਾਲ ਇਹਨਾਂ ਲਾਭਾਂ ਨੂੰ ਪੂਰਕ ਕਰਨਾ ਬਹੁਤ ਜ਼ਰੂਰੀ ਹੈ। ਪੈਸਿਵ ਆਮਦਨ ਦਾ ਇੱਕ ਘੱਟ ਲਾਗਤ ਵਾਲਾ ਤਰੀਕਾ ਬਲੂ ਚਿਪ ਡਿਵੀਡੈਂਡ ਸਟਾਕਾਂ ਵਿੱਚ ਨਿਵੇਸ਼ ਕਰਨਾ ਹੈ, ਜਿਵੇਂ ਕਿ bank of Montreal. Bank of Montreal ਇੱਕ ਬਲੂ ਚਿਪ ਡਿਵੀਡੈਂਡ ਸਟਾਕ ਦਾ ਇੱਕ ਉੱਤਮ ਉਦਾਹਰਣ ਹੈ। ਇੱਕ ਸੌ ਬਾਰਾਂ ਅਰਬ ਡਾਲਰ ਦੇ ਮਾਰਕੀਟ ਕੈਪ ਦੇ ਨਾਲ ਬੈਂਕ ਆਫ ਮੌਂਟਰੀਅਲ ਇੱਕ ਵੱਡਾ ਅਤੇ ਸਥਾਪਿਤ ਵਿੱਤੀ ਸੇਵਾਵਾਂ ਪ੍ਰਦਾਤਾ ਹੈ। ਇਹ ਕੈਨੇਡੀਅਨ ਪਰਸਨਲ ਬੈਂਕਿੰਗ, ਅਮਰੀਕੀ ਪਰਸਨਲ ਅਤੇ ਕਮਰਸ਼ੀਅਲ ਬੈਂਕਿੰਗ, ਵੈਲਥ ਮੈਨੇਜਮੈਂਟ ਅਤੇ ਕੈਪੀਟਲ ਮਾਰਕੀਟ ਸਮੇਤ ਵੱਖ-ਵੱਖ ਖੇਤਰਾਂ ਵਿੱਚ ਕੰਮ ਕਰਦਾ ਹੈ। ਇਹ ਪੂਰੇ ਉੱਤਰੀ ਅਮਰੀਕਾ ਵਿੱਚ ਵਿਅਕਤੀਗਤ ਗਾਹਕਾਂ ਨੂੰ ਕਰਜ਼ੇ, ਜਮ੍ਹਾਂ ਸੇਵਾਵਾਂ, ਨਿਵੇਸ਼ ਪ੍ਰਬੰਧਨ ਅਤੇ ਸਲਾਹਕਾਰੀ ਸੇਵਾਵਾਂ ਪ੍ਰਦਾਨ ਕਰਦਾ ਹੈ। ਬੈਂਕ ਆਫ ਮੌਂਟਰੀਅਲ the dividend ਭੁਗਤਾਨ ਵਧਣ ਦੀ ਉਮੀਦ ਹੈ। ਵੀਡੀਓ ਦੇ ਰਿਗਾਰਡਿੰਗ ਕੋਈ ਸਵਾਲ ਹੋਵੇ, ਕਮੈਂਟਸ 'ਚ ਸਾਂਝਾ ਕਰੋ।